ਆਣਾ ਆ ਗਿਆ ਪਤਾ ਮੈਨੂੰ ਭਰਾਰਾ ਕੀ ਨਾਂ ਤੇਰੇ ਦਾ ਇੱਕ ਦਾ ਨਾਂ ਰਾਜ ਕੁਮਾਰ ਇੱਕ ਦਾ ਨਾਂ ਸੁਖ ਕੁਮਾਰ ਇੱਕ ਦਾ ਨਾਂ ਬੁਲਸ਼ੰਕੁਮਾਰ ਇੱਕ ਦਾ ਨਾਂ ਰਕੇਸ਼ ਚਾਰ ਭਰਾ ਤੇਰੇ ਉਹ ਚਾਰੇ ਕੀ ਕਰਦੇ ਆ ਉਹ ਚਾਰੇ ਚਾਰੇ ਖਤਮ ਹੋ ਗਏ ਨੇ ਪਰਵਾਰ ਵਾਲੀ ਆ ਇੱਕ ਬੇਟ ਅਮਰੀਕਾ ਦੱਸਦੀ ਆ ਜੌਨੀ ਇੱਕ ਅਮਰੀਕਾ ਗਿਆ ਆ ਇੱਕ ਮੇਰੇ ਕੋਲ ਤੇ ਜੌਨੀ ਦੇ ਕੋਲ ਨੂੰ ਤੂੰ ਗਈ ਅਮਰੀਕਾ ਨਹੀਂ ਗਈ ਤੂੰ ਤੇ ਮੈਂ ਕਿਉਂ ਜਾਵਾਂ ਤੂੰ ਮੈਨੂੰ ਖਰਚਾ ਭੇਜਦਾ ਤੇ ਮੈਂ ਕਿਉਂ ਜਾਵਾਂ ਹਾਂ ਐ ਵੀ ਗੱਲ ਸਹੀ ਆ ਚੱਲੀਏ ਫਿਰ ਆਪਾਂ ਕਰੇ ਐ ਕਹ ਤੂੰ ਤੂੰ ਘੁੰਮ ਰਹੀ ਆ Baal ਖੁੱਲੇ ਚੁੰਨੀ ਕਿੱਥੇ ਗਈ ਤੇਰੀ ਵੀ ਕੋਈ ਲੈ ਗਿਆ ਤੇ ਸਾਡੀ ਕੋਈ ਲੈ ਗਿਆ ਹੈ ਪੈਸੇ ਵੀ ਲੈ ਗਿਆ ਮੋਬਾਈਲ ਉਹ ਵੀ ਗਿਆ ਉਹ ਵੀ ਗਿਆ ਆ ਪੈ ਗਿਆ ਸੀ ਆ ਨਾ ਦੂਰਾ ਪੈ ਗਿਆ ਸੀ ਕਰ ਕਿਤੇ ਤੁਹਾਡਾ ਕਰ ਕਿਤੇ ਆ ਦੂਰੀ ਦੂਰੀ ਘੱਟ ਲੈ ਜਾਓ ਉਹ ਚੱਲੀ ਜਾ ਨਹੀਂ ਛੱਡਿਆ ਵਾ ਘੱਟ ਡਿਆ ਵਾ ਘੱਟ ਕਿੱਥੇ ਘਰ ਕਿਹੜੇ ਫੇਸ ਚ ਹੈ ਨੰਬਰ ਹੈ ਕਰਦਾ ਨੰਬਰ ਮੋਬਾਈਲ ਨੰਬਰ ਹੈਗਾ ਹੈ ਘਰ ਦਾ ਮੋਬਾਈਲ ਨੰਬਰ ਸਰ ਉਹ ਫਿਰ ਕਿੱਥੇ ਜਾਂਦੇ ਤੁਸੀਂ ਹੈ ਕਿੰਨੇ ਦਿਨੋਂ ਘਰ ਨਹੀਂ ਆਏ ਯਾਰ ਤਿੰਨੇ ਸੋਣੇ ਘਰ ਨਹੀਂ ਗਏ ਬੱਚੇ ਤੁਹਾਡੇ ਬੱਚੇ ਫਿਰ ਇਹੀ ਕਹਿੰਦੀ ਕੀ ਆ ਅਮਰੀਕਾ ਹਾਂ ਇੱਕ ਗਿਆ ਇੱਕ ਕਰਪੋਰੇਟ ਇਹ ਨਾਮ ਆ ਸਰ ਅੱਛਾ ਤੇ ਅਮਰੀਕਾ ਵਾਲੇ ਦਾ ਕੀ ਨਾਮ ਹੈ ਆਹ ਜੋਨੀ ਅੱਛਾ ਤੇ ਤੀਜਾ ਬੱਚਾ ਕੀ ਤੁਹਾਡਾ ਕੁੜੀ ਮੁੰਡਾ ਵੀਈ ਹੈ ਵੀਈ ਤੁਹਾਡੇ ਹਸਬੰਦ ਉਹ ਖਤਮ ਭੈਣੇ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਤਗੜੀਆਂ ਦੇਖ ਕੇ ਸਿਕਾਲੋ ਕੁਝ ਹੋਰ ਭੈਣੇ ਤੁੱ ਕਿਹਾ ਕਰ ਅੱਛਾ ਕਿਵੇਂ ਦਾ ਗਪੀ ਤੂੰ ਪਤਾ ਨਹੀਂ ਲੱਗਿਆ ਕਿਵੇਂ ਭੈਣੇ ਖਾਣਾ ਪੀਣਾ ਕੋਈ ਪਰੌਂਟੇ ਖਾਣਾ ਕੁਵਾਦੇ ਇਹ ਅਤਲ ਜੀ ਨੇ ਸਾਡੇ ਟੀਮ ਦੇ ਮੈਂਬਰ ਹੀ ਨੇ ਵੀ ਅੱਛਾ ਇਹਨਾਂ ਨੇ ਸਾਨੂੰ ਸੱਦਿਆ ਆਹ ਹੋਇਆ ਇਹਨਾਂ ਨੇ ਸੱਦਿਆ ਹਾਂ ਤੇਰਾ ਤੇਰਾ ਕੀ ਨਾਮ ਆ ਭੈਣੇ ਰੈਨੂ ਰੈਨੂ ਇੱਥੇ ਬਹਿ ਜਾ ਲੈ ਇੱਥੇ ਬਹਿ ਜਾ ਬਹਿ ਜਾ ਉੱਠ ਕੇ ਇਹ ਕਹਉਂਦੇ ਨਾ ਹੱਥ ਪੜਿਆ ਸਰਦੂ ਹੋ ਰੇ ਨਹੀਂ ਹੱਥ ਸਰਦੂ ਰੇ ਬਹਿ ਜਾ ਕੋਈ ਕੀ ਹੋ ਗਿਆ ਤੇ ਕਿਨੇ ਮਾਰਿਆ ਇਹ ਆ ਦੁੱਗੀ ਆ ਦੱਕੀ ਹਾਂ ਤੇਰਾ ਪਿੰਡ ਕਿਹੜਾ ਤਲਵਨ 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 ਤੋਂ ਆਂਦੂ ਹਾਂ ਤੇਰਾ ਨਾਮ ਕੀ ਆ ਤੇਰਾ ਨਾਮ ਰੈਨੂ ਅੱਛਾ ਰੈਨੂ ਤੇਰੀ ਮੰਮੀ ਦਾ ਕੀ ਨਾਮ ਰੈਨੂ ਮੰਮੀ ਦਾ ਨਾਮ ਮਿੰਦਰਕੌਰ ਅੱਛਾ ਤੂੰ ਮਿੰਦਰਕੌਰ ਦੀ ਕੁੜੀ ਆ ਹੰਸਾ ਜੀ ਤੇਰੇ ਪਿਓ ਦਾ ਨਾਂ ਹੰਸਰਾਜ ਹਾਂ ਹੰਸੇ ਦੀ ਕੁੜੀ ਆ ਤੂੰ ਕੌਣ ਆ ਗਿਆ ਪਤਾ ਮੈਨੂੰ ਭਰਾਰਾ ਕੀ ਨਾਂ ਤੇਰੇ ਦਾ ਇੱਕ ਦਾ ਨਾਂ ਰਾਏ ਕੁਮਾਰ ਇੱਕ ਦਾ ਨਾਂ ਸ਼ੋਕ ਕੁਮਾਰ ਇੱਕ ਦਾ ਨਾਂ ਬੁਲਸ਼ਣ ਕੁਮਾਰ ਇੱਕ ਦਾ ਨਾਂ ਰਕੇਸ਼ ਚਾਰ ਭਰਾ ਤੇਰੇ ਉਹ ਚਾਰੇ ਕੀ ਕਰਦੇ ਆ ਉਹ ਚਾਰੇ ਚਾਰੇ ਖਤਮ ਹੋ ਗਏ ਨੇ ਖਤਮ ਹੋ ਗਏ ਹਾਂ ਇੱਕ ਤਾਂ ਹੈਗਾ ਨਹੀਂ ਕੋਈ ਵੀ ਨਹੀਂ ਰਿਹਾ ਹੋ ਗਿਆ ਮੰਮੀ ਮੰਮੀ ਅਗੀ ਉਹਦਾ ਕੀ ਨਾਮ ਮਿੰਦਰਕੌਰ ਮਿੰਦਰਕੌਰ ਨੀ ਤੂੰ ਮਿੰਦਰੋਦੀ ਕੁੜੀ ਆ ਤੇਰਾ ਵਿਆਹ ਹੋਇਆ ਆ ਹੈ ਤੇਰਾ ਵਿਆਹ ਮੇਰਾ ਵਿਆਹ ਨੂੰ ਤੁਮ ਕਿ ਉਹਨਾਂ ਚੱਲਦੀ ਥਾ 30 ਸਾਲ ਹੋਇਆ ਸੀ ਵਿਆਹ ਤੇਰਾ ਹਾਂ ਕਿੱਥੇ ਵਿਆਹੀ ਸੀ ਤੂੰ ਦਿੱਲੀ ਲੁਧਿਆਣੇ ਲੁਧਿਆਣੇ ਕਿੱਥੇ ਦਿਲ ਲੈਣਾ ਜਿਹੜਾ ਆਗਾ ਨਹੀਂ ਡੁਗਰੀ ਹਾਂ ਉਹ ਆਪਣਾ ਘਰ ਬਣਾਇਆ ਹੈ ਆਪਣਾ ਮਤਨ ਬਣਾਇਆ ਹੈ ਮੇਰੇ ਸੱਨੀ ਨੇ ਤੇਰੇ ਬੱਚੇ ਕਿੰਨੇ ਆ ਹੈ ਤਿੰਨ ਕੀ ਆ ਇੱਕ ਜੌਨੀ ਤੇ ਸੱਨੀ ਤੇ ਇੱਕ ਕੁੜੀ ਕੁੜੀ ਦਾ ਕਿਨਾ ਪ੍ਰੀਤੀ আচ্ছা ਪ੍ਰੀਤੀ ਤੇਰੀ ਕੁੜੀਆ ਪਰਦੀ ਆ ਨਹੀਂ ਜਹੀ ਹੈ ਤੇ ਜੌਨੀ ਜੌਨੀ ਇੱਕ ਅਮਰੀਕਾ ਗਿਆ ਹੈ ਇੱਕ ਮਰਕੋਲ ਤੇ ਜਰਨੀ ਦੇ ਕੋਲੇ ਤੂੰ ਗਈ ਅਮਰੀਕਾ ਨਹੀਂ ਗਈ ਤੂੰ ਤੇ ਮੈਂ ਕਿਉਂ ਜਾਵਾਂ ਮੈਨੂੰ ਖਰਚਾ ਭੇਜਦਾ ਤਾਂ ਮੈਂ ਕਿਉਂ ਜਾਵਾਂ ਹਾਂ ਇਹ ਵੀ ਗੱਲ ਸਹੀ ਆ ਆਏ ਆ ਤੋਤਾ ਹੁਣ ਤੂੰ ਘਰੇ ਜਾਣਾ ਹੈ ਘਰੇ ਜਾਣਾ ਤੇ ਕੱਢ ਜਾਵਾਂਗੀ ਚਲਿਏ ਹੋ ਕਿੱਥੇ ਆ ਘਰ ਤੇ ਦਾ ਹੈ ਘਰ ਕਿੱਥੇ ਆ ਕਾਡੂ ਗਰੀ ਤੁਗਰੀ ਕੇ ਫੇਸਵਾਨ ਚਾ 2 ਚ ਕਿੱਤੇ ਆ ਜੇ ਪਤਾ ਸਰਪਾਲੀ ਫੈਕਟਰੀ ਨਹੀਂ ਐ ਬਸ ਹੈ ਸਰਪਾਲੀ ਫੈਕਟਰੀ ਹਾਂ ਸਰਪਾਲੀ ਫੈਕਟਰੀ ਉਹ ਸਾਡਾ ਬੂਏ ਖਾਂ ਮੇ ਜੇ ਅੱਛਾ ਸਰਪਾਲੀ ਫੈਕਟਰੀ ਦੇ ਕੋਲੇ ਆ ਘਰ ਹਾਂ ਚੱਲੀਏ ਫਿਰ ਆਪਾਂ ਘਰੇ ਚੱਲ ਐਂ ਕਾ ਤੂੰ ਘੁੰਮ ਰਹੀਆਂ Baal ਖੁੱਲੇ ਚੁੰਨੀ ਕਿੱਤੇ ਗਈ ਤੇਰੀ ਚੁੰਨੀ ਵੀ ਕੋਈ ਲੈ ਗਿਆ ਡਾਕਟਰ ਚੁੰਨੀ ਨਹੀਂ ਪੈਸੇ ਵੀ ਕੋਈ ਲੈ ਗਿਆ ਹੈ ਪੈਸੇ ਵੀ ਲੈ ਗਿਆ ਮੋਬਾਈਲ ਉਹ ਵੀ ਗਿਆ ਉਹ ਵੀ ਗਿਆ ਤੇਰੇ ਕੋਲ ਨੰਬਰ ਜਾ ਰਹਾ ਤੈਨੂੰ ਕਿਸੇ ਦਾ ਮੁੰਡੇ ਦਾ ਉਹਦੇ ਵਿੱਚ ਸੀ ਨਾ ਡੈਰੀ ਚ ਡੈਰੀ ਚ ਹਾਂ ਤੇ ਡੈਰੀ ਗਈ ਡੈਰੀ ਵੀ ਗਈ ਕੁੜੀ ਦਾ ਨੰਬਰ ਵੀ ਨਹੀਂ ਯਾਦ ਨਾ ਕਿਸੇ ਦਾ ਵੀ ਨੰਬਰ ਯਾਦ ਨਹੀਂ ਜੋਨੀ ਸਾਨੀ ਕੋਲ ਲੱ ਲੜਣਾ ਚੱਲ ਜੋਨੀ ਤੋਂ ਲੈ ਲਾਂਗੇ ਜੋਨੀ ਕੋਲ ਤਾਂ ਹੋਊਗਾ ਨੰਬਰ ਹੈ ਜੋਨੀ ਕੋਲੇ ਹਾਂ ਜੋਨ ਕੋਲ ਵੀ ਸਾਨ ਕੋਲ ਵੀ ਤੂੰ ਕਿੰਨਾ ਪੜੀ ਆ ਭੈਣੇ ਮੈਂ ਆ ਚੰਨੀ ਜੇ ਨੂੰ ਬੜੀ ਹਾਂ ਪਰਨਾ ਆ ਗਿਆ ਗੁਰਦਵਾਰ ਦਾ ਹਾਂ ਬਾਬਾ ਜੀ ਦਾ ਪਰਨਾ ਆ ਗਿਆ ਮੇਰੀ ਭੈਣ ਦਾ ਸੱਟ ਆ ਗਿਆ ਨਾਨ ਨੂੰ ਮੈਂ ਨਕੱਲੇ ਹੈਂ ਨਾਨ ਗੁਰਦਵਾਰ ਰਹਿੰਦੀ ਹੈ ਨਾ ਅੱਛਾ ਨਾਨ ਗੁਰਦਵਾਰ ਰਹਿੰਦੀ ਆ ਵੀ ਨਾਨ ਨਾਨ ਦਾ ਹੋਰ ਨਾ ਵੱਡੀ ਦਾ ਨਾ ਚੱਟਾ ਸੱਚਾ ਗੀ ਜੇ ਬੇਬੀ ਤੇ ਇੱਕ ਅਭੀ ਜੇ ਚਿੜੀ ਇੱਕ ਲਮਾਉ ਗੋਰਖੀ ਹਾਂ ਇੱਕ ਚਿੜੀ ਇੱਕ ਗੋਰਖੀ ਤੇ ਇੱਕ ਬੱਚੀ ਵੱਡੀ ਇੱਕ ਚਿੜੀ ਹੈ ਇੱਕ ਗੋਰਖੀ ਹੈ ਇੱਕ ਬੇਬੀ ਆ ਤੈਨਾਂ ਨਾਂ ਨੂੰ ਦੰਦ ਤੇਰੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਖੜੇ ਹਾਂ ਜੀ ਲੁਧਿਆਣੇ ਰੇਲਵੇ ਸਟੇਸ਼ਨ ਦੇ ਬਾਹਰ ਨੇੜੇ ਤੇੜੇ ਕਾਂਟਾ ਘਰ ਸਾਹਮਣੇ ਆ ਬਿਲਕੁਲ ਨੇੜੇ ਤੇ ਇਥੇ ਸਵੇਰੇ ਅਤਲ ਜੀ ਦਾ ਫੋਨ ਆਇਆ ਸਾਨੂੰ ਅਤਲ ਸਾਲਨ ਜੀ ਹਮੇਸ਼ਾ ਇਸ ਇਲਾਕੇ ਵਿੱਚ ਰਹਿੰਦੇ ਨੇ ਬੜੇ ਚੰਗੇ ਦਿਆਲੂ ਨੇ ਦਾਨੀ ਨੇ ਇਹਨਾਂ ਨੂੰ ਜਦੋਂ ਵੀ ਇੱਥੇ ਕੋਈ ਮਿਲਦਾ ਹਰ ਰੋਜ਼ ਇਹ ਇੱਧਰ ਆਉਂਦੇ ਨੇ ਚੱਕਰਮਾਨ ਕਿਸੇ ਨੂੰ ਰੋਟੀ ਲੈਤੀ ਇਹਨੂੰ ਖਾਣਾ ਖਵਾਤਾ ਇਹਨੂੰ ਬੂਟ ਦੇ ਤੇ ਜੱਪਲਾਂ ਸਰਦੀਆਂ 'ਚ ਕਿਸੇ ਨੂੰ ਕੰਬਲ ਦੇਤਾ ਇਹ ਵਾਹਿਗੁਰੂ ਜੀ ਕਰਾਉਂਦੇ ਨੇ ਸੱਚੇ ਪਾਸ ਕੋਈ ਅੱਲਾ ਕੋਈ ਰਾਮ ਕੋਈ ਵਾਹਿਗੁਰੂ ਕੋਈ ਭਗਵਾਨ ਤੇ ਉਦੋਂ ਜਦੋਂ ਇਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਮੈਂਬਰ ਮਿਲਦਾ ਜਾਂਦਾ ਜਿਹੜਾ ਬਹੁਤ ਕ੍ਰਿਟੀਕਲ ਹੁੰਦਾ ਚੱਲ ਫੇਰ ਨਹੀਂ ਸਕਦਾ ਬਿਮਾਰ ਹੁੰਦਾ ਤੇ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਆਪਣੇਆਂ ਤੋਂ ਵਿਛੜਿਆ ਹੁੰਦਾ ਤਾਂ ਇਹ ਤੁਰੰਤ ਐਕਸ਼ਨ ਕਰਦੇ ਨੇ ਸਾਨੂੰ ਕਾਲ ਕਰਦੇ ਨੇ ਵੀਡੀਓ ਭੇਜਦੇ ਨੇ ਅੱਜ ਵੀ ਹੁਣੇ ਇਹਨਾਂ ਨਾਲ ਘੰਟਾ ਡੇਢ ਘੰਟੇ 2 ਘੰਟੇ ਹੋ ਗਏ ਹੋਣੇ ਆ ਇਹਨਾਂ ਦਾ ਫੋਨ ਆਇਆ ਸਾਨੂੰ ਅਸੀਂ ਸਕੂਲ ਸੀ ਬੱਚਿਆਂ ਦੇ ਫੰਕਸ਼ਨ ਸੀ ਉੱਥੇ ਇਹਨਾਂ ਨੂੰ ਦੱਸਿਆ ਵੀ ਇੱਕ ਭੈਣ ਆ ਵੀ ਆਪਣੇਆਂ ਤੋਂ ਵਿਛੜੀ ਲੱਗਦੀ ਆ ਵੀ ਜੇ ਆਓ ਤੁਸੀਂ ਇਹਦਾ ਘਰ ਲੱਭ ਸਕਦਾ ਆ ਚਲੋ ਸਾਨੂੰ ਟਾਈਮ ਲੱਗਿਆ ਉਦੋਂ ਦੇ ਇੱਥੇ ਖੜੇ ਨੇ 2 ਘੰਟਿਆਂ ਤੋਂ ਕਿ ਸਾਡੀ ਟੀਮ ਦਾ ਮੈਂਬਰ ਆ ਸ਼ੈਫੀ ਤੇ ਅਸੀਂ ਇਹਦੀ ਡਿਊਟੀ ਲਾਤੀ ਤੇ ਇਹ ਵੀਰ ਇੱਥੇ ਪਹੁੰਚ ਗਿਆ ਤੇ ਅਸੀਂ ਹੁਣ ਆਪਣੀ ਭੈਣ ਨੂੰ ਆਪਣੇ ਨਾਲ ਲੈ ਕੇ ਚੱਲੇ ਸੁਪਨਿਆਂ ਦੇ ਘਰ ਤੇ ਅਰਦਾਸ ਕਰਿਓ ਇਹ ਭੈਣ ਦੀ ਤੰਦਰੁਸਤੀ ਲਈ ਜਿਹੜਾ ਇਹ ਵੀਰ ਉਹਨਾਂ ਨੇ ਪ੍ਰਾਰਲਾ ਕੀਤਾ ਇਸ ਨੇਪਰੇ ਚੜ੍ਹੇ ਤੇ ਦੂਸਰਾ ਇਹਨੂੰ ਜੇ ਕੋਈ ਪਹਿਚਾਣ ਦਾ ਜਾਣਦਾ ਕੋਈ ਇਹਦਾ ਆਪਣਾ ਉਹ ਵੀ ਸਾਡੇ ਨੰਬਰਾਂ ਤੇ ਸੰਪਰਕ ਕਰੋ ਸਾਡੇ ਨੰਬਰ ਦਿੱਤੇ ਹੋਏ ਆ ਤੇ ਜਿਹੜਾ ਨਹੀਂ ਜਾਣਦਾ ਪਛਾਣਦਾ ਉਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਇਹ ਭੈਣ ਆਪਣੇ ਘਰ ਜਾ ਸਕਦੀ ਨੰਗੇ ਸਿਰ ਸੜਕ ਤੇ ਘੁੰਮ ਰਹੀ ਆ ਨੰਗੇ ਪੈਰ ਸੜਕਾਂ ਤੇ ਘੁੰਮ ਰਹੀ ਆ ਇਹ ਸਾਡੀ ਭੈਣ ਇਹ ਬੱਚਿਆਂ ਵਾਲੀ ਆ ਪਰਿਵਾਰ ਵਾਲੀ ਆ ਨਨ ਦਾ ਪਰਜਾਈਆਂ ਇੱਕ ਬੇਟਾ ਅਮਰੀਕਾ ਦਾਸਦੀ ਆ ਹਾਂ ਜਿਹੜਾ ਅਮਰੀਕਾ ਜਾ ਬੇਟਾ ਜੋਨੀ ਆ ਕਿ ਸੰਨੀ ਆ ਕੌਣ ਉਹ ਵੱਡਾ ਜੋਨੀ ਜੋਨੀ ਗਿਆ ਹੋਇਆ ਹੈ ਤੇ ਤੁਹਾਡਾ ਪੂਰਾ ਨਾਮ ਕੀ ਆ ਮੇਰਾ ਨਾਮ ਰੈਨੂ ਰੈਨੂ ਪੂਰਾ ਨਾਮ ਪੂਰਾ ਕਾਕੀ ਕਹਿੰਦੇ ਨੇ ਕਾਕੀ ਨਹੀਂ ਤੂੰ ਕਾਕੀ ਛੋਟਾ ਨਾ ਕਾਕੀ ਆ ਵੱਡਾ ਨਾ ਰੈਨੂ ਆ ਭੈਣ ਦਾ ਰੈਨੂ ਦੁਗਰੀ ਦੱਸਦੀ ਆ ਸਰਫ ਵਾਲੀ ਫੈਕਟਰੀ ਆ ਕੋਈ ਦੁਗਰੀ ਉਹਦੇ ਸਾਹਮਣੇ ਘਰ ਆ ਕਹਿੰਦੀ ਮੇਰਾ ਬਾਕੀ ਅਸੀਂ ਵੀ ਪੂਰੀ ਕੋਸ਼ਿਸ਼ ਕਰਾਂਗੇ ਸਾਡੇ ਟੀਮ ਮੈਂਬਰ ਹੈਗੇ ਨੇ ਅਸ਼ਵਨੀ ਬਾਈ ਜੀ ਹੁਣੇ ਦੁਗਰੀ ਰਹਿੰਦੇ ਨੇ ਉਹਨਾਂ ਨੂੰ ਕਾਲ ਕਰਦੇ ਆ ਵੀਰ ਚੰਦ ਜੀ ਉਹਨਾਂ ਨੂੰ ਉਹ ਆਲੇ-ਦਾਲੇ ਲੱਭਣਗੇ ਤੇ ਨਹੀਂ ਤਾਂ ਤੁਸੀਂ ਉਪਰਾਲਾ ਕਰੋ ਵੀਡੀਓ ਨੂੰ ਸ਼ੇਅਰ ਕਰਕੇ ਤਾਂ ਜੋ ਇਹ ਕਾਕੀ ਆਪਣੇ ਘਰੇ ਚਲੇ ਜਾਵੇ ਤੇ ਇਹਦੀ ਜ਼ਿੰਦਗੀ 'ਚ ਕੋਈ ਦੁੱਖ ਤਕਲੀਫ ਆ ਦੂਰ ਹੋ ਜਾਵੇ ਅਰਦਾਸ ਕਰਿਓ ਉਹਦੇ ਬਾਅਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਚਲਿਓ ਭੈਣੇ ਮੁੰਡਾ ਕਰੇਗਾ ਹਾਂ ਤੇ ਨਾਲ ਨਾਲ ਕਰੇਗਾ ਨਨਾਂਦ ਦੇ ਮੁੰਡੇ ਅੱਛਾ ਇਨਨਾਂ ਨਾਲ ਕਿਹੜੀ ਬੇਬੀ ਦੇ ਮੁੰਡੇ ਨਹੀਂ ਉਹ ਵੱਡੀ ਦੇ ਛਿੜੀ ਦੇ ਭੋਲੀ ਦੇ ਭੋਲੀ ਦੇ ਉਹਦੇ ਕਿੰਨੇ ਮੁੰਡੇ ਆ ਉਹ ਲੈ ਕੋ ਇੱਕੋ ਹੀ ਮੁੰਡਾ ਅਮਰੀਕਾ ਗਿਆ ਉਹ ਵੀ ਚਲ ਖੜੀ ਹੋ ਉੱਠ ਪੈਣ ਉੱਠ ਨਹੀਂ ਕਾਕੀ ਚੱਲੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਧੰਨਵਾਦ ਇਹਨਾਂ ਦਾ ਨਾ ਵੀਰੇ ਦਾ ਆ ਜਾ ਚੱਲੀ ਉਹ ਦੇ ਖੜੀ ਗੱਡੀ ਆ ਉਹ ਤਾਂ ਮੇਰੀ ਭੈਣ ਆ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਾ ਜਗਤ ਸੱਚ ਹੈ ਸੱਚ ਨਾਨਕ ਹੋਸੀ ਵੀ ਸੱਚ ਤਾਜਾ ਆਜਾ ਲਉ ਪੈਣ ਲੈ ਕੇ ਚੱਲ ਤੇ ਇਦਾਂ ਕਈ ਵਾਰੀ ਮਿੱਟੀ ਚ ਰੁਲ ਜਾਂਦੇ ਨੇ ਕਈ ਵਾਰੀ ਕੋਈ ਆਪਣੇ ਤੋਂ ਵਿਛੜ ਜਾਂਦੇ ਨੇ ਚੁੱਪ ਕਰੋ ਪਰ ਜੇ ਆਪਾਂ ਆਪਣੇ ਪਣ ਦੀ ਅੱਖ ਨਾਲ ਦੇਖੀਏ ਤਾਂ ਆਪਣੇ ਨੂੰ ਮਿਲ ਸਕਦੇ ਤੇ ਜੇ ਆਪਣੇ ਪਣ ਦੀ ਅੱਖ ਨਾਲ ਦੇਖੀਏ ਤਾਂ ਰੋਣ ਤੋਂ ਬਚ ਸਕਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ੴ